ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਜੀ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕੋਲ ਇੱਕ ਵੈੜ ਵਿਕਾਊ ਹੈ ਜੀ, ਬਹੁਤ ਸੋਹਣੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਅੱਜ ਤਰੀਕ ਹੈਗੀ ਹੈ ਜੀ 10 ਅਗਸਤ 2025, ਸਮਾਂ ਕੋਈ ਸ਼ਾਮ ਦੇ 6:30 ਵਜੇ ਦਾ ਜੀ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ ਤੇ ਕਰਦੇ ਹਾਂ ਡਿਟੇਲ ਸਾਂਝੀ, ਵੀਡੀਓ ਤੇ ਲਾਸਟ ਤੱਕ ਬਣੇ ਰਹੋ ਜੀ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਸਾਰੇ ਵੀਰਾਂ ਨੂੰ ਜਿਹੜੇ ਵੀ ਆਪਾਂ ਨੂੰ ਦੂਰਾਂ ਨੇੜੇ ਤੋਂ ਵੇਖ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵੈੜ ਵਿਕਾਊ ਹੈ ਜੀ ਆਪਣੇ ਕੋਲ, ਤੇ ਕਰੀਏ ਡਿਟੇਲ ਸਾਂਝੀ ਸਾਰੀ।
ਹਾਂਜੀ ਵੀਰ ਜੀ, ਇੱਕ ਵੇੜ ਵਿਕਾਊ ਜੀ। ਹਾਂਜੀ ਵੀਰ ਜੀ। ਵੀਰ ਜੀ, ਚਵਾਈ ਵਿੱਚੇ ਕਰਾ ਦੇਣੀ ਅੱਜ ਆਪਾਂ।
ਚਲੋ ਠੀਕ ਹੈ ਜੀ, ਚਵਾਈ ਵਿੱਚੇ ਕਰਾ ਦੇਣੀ।
ਹਾਂਜੀ ਹਾਂਜੀ, ਵਿੱਚੇ ਕਰਾ ਦਾਂਗੇ
ਠੀਕ ਹੈ ਜੀ। ਤੇ ਅੱਜ ਦੱਸਿਓ ਜਾਣਕਾਰੀ ਵੀਰ ਜੀ।
ਵੀਰ ਜੀ। ਦੂਜੇ ਸੂਏ ਸੂਈ ਵੱਛੀ।
ਅੱਛਾ ਜੀ, ਦੂਜੇ ਸੂਏ ਸੂਈ,
ਹਾਂਜੀ, ਪਿਓਰ ਦੂਜਾ ਸੂਆ ਇਹਦਾ ਤੇ 14 ਤੋਂ 15 ਦਿਨਾਂ ਦਾ ਸੂਆ ਹੋ ਗਿਆ ਜੀ।
14 ਤੋਂ 15 ਦਿਨਾਂ ਦਾ, ਹਨਾ ਜੀ? ਤੇ ਮਗਰ ਕੀ ਆਇਆ ਜੀ ਇਹਦੇ?
ਹਾਂਜੀ ਹਾਂਜੀ ਹਾਂਜੀ। ਮਗਰ ਵੀਰ ਜੀ ਮੇਲ ਕਾਫ,
ਮੇਲ ਕਾ ਮਗਰ ਵੱਛਾ ਆ ਗਿਆ, ਹਨਾ ਜੀ?
ਮਗਰ ਵੱਛਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਤੇ 17 ਤੋਂ 18 ਲੀਟਰ ਦੁੱਧ ਹਾਜ਼ਰ ਇਸ ਟਾਈਮ।
17 ਤੋਂ 18 ਲੀਟਰ ਦੁੱਧ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਵੀਰ ਨੇ ਲੈਣੀ ਆ, ਭਲਾ ਦੂਰ ਦਾ ਨੇੜੇ ਦਾ, ਉਹਦੇ 2 ਟਾਈਮ 3 ਟਾਈਮ ਜਿੰਨਾ ਟਾਈਮ ਜੀ ਕਰਦਾ ਤਸੱਲੀ ਕਰੋ ਵੀਰ ਜੀ।
ਠੀਕ ਹੈ ਜੀ। ਹਾਂਜੀ, ਤਸੱਲੀ ਕਰੇ। ਥਣ ਥੂਣ ਕਿਵੇਂ ਆ ਵੀਰੇ ਦੇ?
ਹਾਂਜੀ ਹਾਂਜੀ। ਥਾਂ ਥੋੜਾ ਓਕੇ ਵੀਰ ਜੀ, ਗਾੜ ਪਛਾੜ ਦੀ ਬਰਾਬਰ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਖੋਲ ਕੇ ਵਿਖਾਉਂਦੇ ਆਪਾਂ ਵੀਰਾਂ ਨੂੰ।
ਕਰਾਓ ਜੀ, ਕਰਾਓ ਚੈੱਕ ਜੀ।
ਬਾਕੀ ਮੂੰਹ ਨਹੀਂ ਆਪਾਂ ਵੇਖੀ ਕਿੱਦਾਂ, ਉਹ ਜਿਹੜੇ ਵੀਰ ਨੇ ਲੈਣੀ ਹੋਊਗੀ ਆਪੇ ਆਪਦੀ ਤਸੱਲੀ ਕਰ ਲੈਣਾ।
ਹਾਂਜੀ, ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਰੋਕ ਲਿਓ ਵੀਰ ਜੀ ਇੱਥੇ ਮਾੜਾ ਜਿਹਾ। ਕਿਵੇਂ ਸ਼ਾਹੀ, ਸੀਲ ਸਲੱਗ ਪੂਰੀ?
ਪੂਰੀ ਪੂਰੀ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਆਪਦੀ ਤਸੱਲੀ ਕਰੋ।
ਠੀਕ ਹੈ ਜੀ। ਲਓ ਜੀ, ਫਾੜੀ ਵਾਲਾ ਚੱਡਾ ਜੀ।
ਹਾਂਜੀ ਹਾਂਜੀ, ਫਾੜੀ ਵਾਲਾ ਚੱਡਾ। ਬਾਕੀ ਐ ਗਿੱਠ ਗਿੱਠ ਦੀ ਵਿਰਲ ਤੇ ਥਣ ਲੱਗੇ ਵੇਖੋ, ਸਾਈਡਾਂ ਤੋਂ ਵੀ ਓਨੀ ਤੇ ਗਾੜ ਪਛਾੜ ਦੀ ਓਨੀ ਵਿਰਲ।
ਬਾਕੀ ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਆ, ਰੰਗ ਵੀ ਬਹੁਤ ਸੋਹਣਾ ਵੀਰ ਜੀ।
ਬਹੁਤ ਸੋਹਣੀ, ਬਹੁਤ ਸੋਹਣੀ ਵੀਰ ਜੀ। ਹਾਂਜੀ, HF ਚ ਆ ਗਈ ਵੀਰ ਜੀ।
ਹਾਂਜੀ, HF ਦੇ ਵਿੱਚ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਤੇ ਸ਼ਾਹ ਜੀ, ਹੁਣ ਆਪਾਂ ਚਵਾਈ ਕਰਨੀ ਹੈ ਜੀ।
ਚਵਾਈ ਕਰਾ ਦਈਏ ਵੀਰ ਜੀ ਵਿੱਚ ਹੀ।
ਠੀਕ ਹੈ ਜੀ।
ਹਾਂਜੀ, ਜਿਹੜਾ ਕਿ ਕਈ ਵੀਰ ਆਪਣੇ ਦੂਰ ਦੇ ਹੁੰਦੇ ਵਿਚਾਰੇ, ਹਾਂ, ਤੇ ਆਪਾਂ ਨੂੰ ਚਾਹੁੰਦਾ ਟਾਈਮ ਹੋਇਆ ਹੀ ਹੋਇਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ।
ਇਹ ਵੱਛਾ ਜੀ ਮਗਰ, ਹਨਾ ਜੀ?
ਹਾਂਜੀ, ਮਗਰ ਵੱਛਾ 15 ਦਿਨਾਂ ਦਾ ਹੋ ਗਿਆ ਵੀਰ ਜੀ ਇਹ।
ਠੀਕ, 15 ਦਿਨਾਂ ਚ। ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ,
ਚਲੋ ਸ਼ਾਹੀ, ਫਿਰ ਕਰੀਏ ਚਵਾਈ,
ਕਰ ਦਿੰਦੇ ਵੀਰ ਜੀ। ਬੱਚਾ ਵੀ ਮਰਜ਼ੀ ਆ, ਛੱਡੋ ਜਾਂ ਨਾ ਛੱਡੋ, ਤੁਹਾਡੀ ਮਰਜ਼ੀ।
ਜਿੱਦਾਂ ਮਰਜ਼ੀ, ਹਨਾ ਜੀ?
ਬਾਕੀ ਆਪਾਂ ਤਸੱਲੀ ਕਰਾਵਾਂਗੇ ਇੱਕ ਵੀਰਾਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਵੀ ਕੋਈ ਭਰਾ ਨਾ ਵੀਡੀਓ ਤੇ ਤਸੱਲੀ ਕਰ ਸਕਦਾ ਵਾ, ਜਾਂ ਫਿਰ ਆਪਣੀ ਆਣ ਕੇ ਘਰੇ ਵੀ ਤਸੱਲੀ ਕਰ ਸਕਦਾ, ਹਨਾ ਜੀ?
ਘਰੀ ਵੀ ਤਸੱਲੀ ਕਰੋ। ਹਾਂਜੀ ਹਾਂਜੀ।
ਲਓ ਸ਼ਾਹ ਜੀ, ਕਰੋ ਜੀ ਚੈੱਕ
ਬਾਕੀ ਐ ਪੂਰਾ ਵੀਰ ਜੀ ਮੁੱਠੀ ਥਣ ਕੱਢ ਹੁੰਦੀ
ਪੂਰਾ ਪੂਰਾ।
ਵੀ ਪੋਲੀ ਧਾਰ ਧੂਰ ਸ਼ਾਹੀ ਪੂਰੀ।
ਹਾਂਜੀ ਹਾਂਜੀ, ਐ ਵੀਰ ਜੀ ਗਾਲ ਪਛਾੜ ਦੀ ਚੌਂ ਥਣਾਂ 'ਚ ਇੱਕੋ ਜਿਹਾ ਬਰਾਬਰ ਦਾ ਦੁੱਧ ਆਉਂਦਾ।
ਠੀਕ ਹੈ ਜੀ, ਠੀਕ।
ਹਾਂਜੀ, ਆਪਾਂ ਵੀਰ ਜੀ ਬਾਰ-ਬਾਰ ਇਹੋ ਗੱਲ ਕਹਿੰਦੇ, ਜਿਹੜੇ ਵੀਰ ਨੇ ਲੈਣੀ ਆ ਤਸੱਲੀ। ਹਾਂਜੀ, ਭਲਾ 4 ਦਿਨ ਚੋਈ ਜਾਓ ਆ ਕੇ।
ਤਸੱਲੀ ਕਰੇ ਹਨਾ ਜੀ। ਹਾਂਜੀ, ਅਗਲੇ ਨੇ ਵੀਰ ਰਕਮ ਲਾਉਣੀ ਹੁੰਦੀ ਆ।
ਹਾਂ, ਰਕਮ ਲਾਉਣੀ ਆ, ਬਾਕੀ ਆਉਣ ਜਾਣ ਦੀ ਖੇਚਲ ਉਹਨਾਂ ਦੀ, ਆਪਾਂ ਨੂੰ ਫਰਕ ਕੀ ਪੈਂਦਾ ਦੱਸੋ ਮੈਨੂੰ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਹਾਂਜੀ, ਇਹ ਤੇ ਬਿਲਕੁਲ ਗੱਲ ਸਹੀ ਹੈ ਜੀ ਤੁਹਾਡੀ। ਅਗਲੇ ਥਣਾਂ ਚਵਾਈ ਹਨਾ ਜੀ,
ਹਾਂਜੀ,
ਕੋਈ ਭੂਰ ਛੱਟਾ ਨਹੀਂ ਸ਼ਾਹੀ, ਪੂਰੀ ਪੋਲੀ ਚੋਣ।
ਕੋਈ ਵੀਰ ਜੀ ਪੂਰ ਛੱਡਣਾ ਨਹੀਂ, ਐ ਪੋਲੀ ਪੋਲੀ ਚਵਾਈ।
ਪੱਕਾ ਦੁੱਧ ਵੀਰ ਜੀ ਕਿੰਨਾ ਹੈ ਥੱਲੇ?
ਪੱਕਾ ਵੀਰ ਜੀ 17 ਲੀਟਰ ਹੈਗਾ ਤਾਂ 18, ਆਪਾਂ 17 ਲੀਟਰ ਦੱਸਾਂਗੇ ਜੀ। ਹਾਂਜੀ ਹਾਂਜੀ, ਪੱਕਾ 17 ਲੀਟਰ।
ਠੀਕ ਹੈ ਜੀ, ਹੈਗਾ 18 ਪੱਕਾ 17 ਲੀਟਰ ਹਨਾ ਜੀ, ਤਸੱਲੀ ਬਖਸ਼ ਆਪਣਾ।
ਹਾਂਜੀ, ਬਾਕੀ ਗਰਮੀ ਕਰਕੇ ਨਾ ਥੋੜਾ ਜਿਹਾ ਖੁਰਾਕ ਘੱਟ ਪਈ ਸੀ ਡੰਗਰ, ਤੁਹਾਨੂੰ ਪਤਾ ਗਰਮੀ ਬਹੁਤ ਪੈਂਦੀ ਆ।
ਬਹੁਤ ਜ਼ਿਆਦੀ। ਹਾਂਜੀ,
ਹਾਂ, ਤੇ ਤਾਂ ਵੀ ਅੰਦਰ ਮੌਸਮ ਸੈੱਟ ਹੋ ਗਿਆ ਤੇ ਵਧੀਆ ਵੈੜ, ਜਿਸ ਤਰ੍ਹਾਂ ਮਰਜੀ ਜਿੰਨਾ ਪਾਈ ਜਾਓ ਓਨਾ ਚੋਈ ਜਾਓ।
ਵਧੀਆ ਦੁੱਧੋਂ ਵੱਧ ਜਾਣਾ, ਵੱਧ ਜਾਣਾ, ਵੱਧ ਜਾਣਾ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹਨਾਂ ਦੇ ਵਿਚਾਰੀਆਂ ਕੀ ਕਹਿਣਾ, ਆਪ ਹੀ ਵੀਰ ਜੀ ਥੋੜਾ ਨਾ ਫਿਰ ਪਸ਼ੂ ਖਰਾਬ ਹੋ ਜਾਂਦਾ।
ਮੌਸਮ ਦੇ ਨਾਲ ਵੀ ਬੜਾ ਫਰਕ ਪੈ ਜਾਂਦਾ ਵੀਰ, ਹੋ ਜਾਂਦਾ, ਹੋ ਜਾਂਦਾ, ਬਿਲਕੁਲ ਬਿਲਕੁਲ ਜੀ। ਲਓ ਜੀ, ਕਰੋ ਚੈੱਕ। ਮਿੰਟ ਮੇਰੇ ਹਿਸਾਬ ਨਾਲ 4-5 ਹੀ ਲੱਗਦੇ ਹਨਾ ਜੀ।
4-5 ਲੱਗਦੇ ਮੇਰੇ ਦੇ ਨਾ ਸੱਟ ਜੀ ਲੱਗੀ ਆ ਤਾਂ ਕਰਕੇ ਥੋੜਾ ਜਿਹਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹੱਥ ਤੇ
ਇਹ ਅਗਲੇ ਥਣਾਂ ਦੀ ਚਵਾਈ ਹਨਾ ਜੀ,
ਅਗਲੇ ਥਾਂ ਚ ਬਾਈ ਵਿਖਾਵਾ ਵੀਰ ਜੀ 20 ਲੀਟਰ ਦਾ ਕਰਦੀ ਹੈ।
ਪੂਰਾ ਪੂਰਾ ਸ਼ਾਹੀ ਵਿਖਾਵਾ ਤੇ ਪੂਰਾ।
ਹਾਂਜੀ,
ਦੂਜਾ ਸੂਆ ਨਾ ਜੀ।
ਦੂਜਾ ਸੂਆ ਵੀਰ ਜੀ, ਪਿਓਰ ਦੂਜਾ।
ਠੀਕ ਹੈ ਜੀ।
ਬਾਕੀ ਭਲਾ ਮੂੰਹ ਤੋਂ ਥਣਾਂ ਥੁਣਾ ਵੇਖ ਕੇ ਭਾ ਪਹਿਲਾਂ ਕਹਿ ਦਈਏ।
ਹਾਂਜੀ, ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਉਹਨੇ ਤੇ ਆਪਦੀ ਤਸੱਲੀ ਕਰਨੀ ਕਰਨੀ ਹੁੰਦੀ ਹੈ ਹਨਾ ਜੀ।
ਹਾਂਜੀ, ਆਪਦੀ ਤਸੱਲੀ ਕਰੋ ਵੀਰ ਜੀ ਪੂਰੀ। ਹਾਂਜੀ ਹਾਂਜੀ,
ਲਓ ਜੀ, ਭਰ ਚੱਲੀ ਜੇ ਬਾਲਟੀ।
ਲਓ ਵੀਰ ਜੀ, ਇਹ ਗਾੜ ਦਾ ਦੁੱਧ ਜੀ ਵਿਖਾ ਦਿਓ ਵੀਰਾਂ ਨੂੰ।
ਲਓ ਜੀ, ਅਗਾੜੀ ਦਾ ਦੁੱਧ ਅਗਲੇ ਥਣਾਂ ਦਾ।
ਹਾਂਜੀ, ਅਗਲੇ ਥਣਾਂ ਦਾ।
ਇਹ ਪਿਛਲੇ ਥਣਾਂ ਦੀ ਚਵਾਈ ਸ਼ੁਰੂ ਹੋ ਗਈ।
ਇਹ ਪਿਛਲੇ ਥਣਾਂ ਚਵਾਈ ਸ਼ੁਰੂ ਹੋ ਗਈ ਜੀ।
ਇਹ ਪਿਛਲੇ ਥਣਾਂ ਦੀ ਚਵਾਈ ਹੈ। ਪੂਰਾ ਤਸੱਲੀ ਵਾਲਾ ਦੁੱਧ ਹਨਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਚਵਾਈ ਦੇ ਵੀਰ ਜੀ ਬਹੁਤ ਸੋਹਣੀ ਲੱਗੀ ਵੈੜ ਨੂੰ, ਜਿੰਨੀ ਸੋਹਣੀ ਆਪ ਉਨੀ ਸੋਹਣੀ ਚਵਾਈ ਲੱਗੀ।
ਬਹੁਤ ਸੋਹਣੀ, ਬਹੁਤ ਸੋਹਣੀ। ਹਾਂਜੀ, ਵੀਡੀਓ ਦੇ ਵਿੱਚ ਹੀ ਚਵਾਈ ਹੋ ਗਈ ਆ, ਇੰਨਾ ਕੀ ਟਾਈਮ ਲੱਗਦਾ।
ਹਾਂਜੀ ਹਾਂਜੀ, ਫੜੀ ਬਾਲਟੀ। ਆਪਣੇ ਇੱਕ ਪਸ਼ੂ ਦੀ ਮਾਂ ਚਲੋ ਵਿੱਚੇ ਚਵਾਈ ਕਰਾ ਦਿੰਦੇ ਆ।
ਬਿਲਕੁਲ ਬਿਲਕੁਲ। ਲਓ ਜੀ, ਕਰੋ ਜੀ ਚੈੱਕ। ਰੱਖ ਦਿਓ ਵੀਰ ਜੀ ਇੱਥੇ ਨਾਲ। ਇਹ ਪਿਛਲੇ ਥਣਾਂ ਦੀ ਚਵਾਈ ਹੈ। ਹੈ ਕਰਮਾਂ ਵਾਲੀ ਖਲੋਤੀ ਐ, ਪੂਰੀ ਸ਼ਾਂਤ।
ਹਾਂ, ਕੋਈ ਵੀਰ ਜੀ ਸ਼ਾਂਤ ਹੋਏ ਖਲੋਤੀ। ਉੱਥੇ ਜਿੱਥੋਂ ਲਈ ਨਾ ਆਪਾਂ ਵੀਰ ਜੀ, ਉਹਦੇ ਦੋਵੇਂ ਸਾਈਡ ਜੋ ਬਹਿ ਕੇ ਫਿਰ ਚੋਂਦੇ ਸੀ, ਪਰ ਆਪਾਂ ਥੋੜਾ ਵੀ ਪਸ਼ੂ ਨਵਾਂ ਹੈ ਫਿਰ ਵੀ ਕਰ ਜਾਂਦਾ ਮਾੜਾ ਮੋਟ, ਆਪਾਂ ਇਕੱਲੇ ਹੀ ਚੋਂਦੇ ਆ।
ਹਾਂਜੀ। ਅੱਛਾ ਜੀ, ਦੋ। ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਉਹ ਦੋਨੋਂ ਸਾਈਡ ਬੈਠ ਕੇ ਫਿਰ ਚਵਾਈ ਕਰਦੇ ਸੀ।
ਠੀਕ ਹੈ ਜੀ। ਐਵੇਂ ਦੇ ਪਸ਼ੂ ਤੇ ਜਨਤਾ ਲੱਭਦੀ ਹੈ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਘਰ ਚੋਣ ਨੂੰ ਜਿਸ ਤਰ੍ਹਾਂ ਮਰਜ਼ੀ ਹੋਏ ਤਾਂ ਨਵੀਂ ਵੈੜ ਆ, ਲੰਮਾ ਟਾਈਮ ਚੱਲਣ ਵਾਲੀ।
ਹਾਂਜੀ, ਲੰਮਾ ਟਾਈਮ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੇ ਕਿਸੇ ਵੀਰ ਨੇ ਕਿ ਘਰ ਇੱਕ ਦੋ ਪਸ਼ੂ ਰੱਖਣੇ ਦੁੱਧ ਪੀਣ ਨੂੰ ਬਹੁਤ ਵਧੀਆ ਫਿਰ ਤਾਂ।
ਹਾਂਜੀ, ਤੇ ਬਾਕੀ ਤੁਸੀਂ ਕਿਹੜੇ ਰੇਟ ਰੂਟ ਕੀ ਕਰਨਾ ਜੀ ਇਹਦਾ ਫਿਰ?
ਵੀਰ ਜੀ 85 ਕੀਤੀ ਜਾਈਏ, 85 ਕੀਤੀ ਜਾਈਏ, 75,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ। ਤੇ ਜੇ ਕਹੇ ਵੀਰ ਨੇ ਸਾਨੂੰ ਆਪਦਾ ਲਿਆਉਣਾ ਹੈ ਫਿਰ 72,000 ਛੋਟ ਕਰਾਂਗੇ ਖੁਸ਼ੀ ਨਾਲ।
75,000 ਦੀ। ਹਾਂਜੀ,
ਹਾਂਜੀ, 72,000 ਦੀ ਹਾਂ ਨਾ ਜੀ।
ਠੀਕ ਹੈ ਜੀ। ਹਾਂ ਨਾ, 72,000 ਦੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਬੱਚੇ ਜੋਗਾ ਛੱਡ ਦਈਏ।
ਛੱਡੋ ਜੀ, ਛੱਡੋ ਜ਼ਰੂਰ।
ਹਾਂਜੀ, ਕਿਉਂਕਿ ਉਹਦੇ ਨਾਲ ਹੀ ਗਾਂ ਹੈ।
ਬਿਲਕੁਲ ਬਿਲਕੁਲ।
ਹਾਂਜੀ, ਬੱਚੇ ਜੋਗਾ ਦੁੱਧ ਛੱਡਤਾ ਜੀ।
ਲਓ ਜੀ, ਭਰਤੀ ਕਰਮਾਂ ਵਾਲੀ ਨੇ ਬਾਲਟੀ, 12 ਕਿਲੋ ਦੀ ਬਾਲਟੀ।
ਹਾਂਜੀ, ਆ ਜੀ 12 ਕਿਲੋ ਦੀ ਬਾਲਟੀ ਜੀ। ਹਾਂਜੀ,
ਬਾਕੀ ਵੱਛੀ ਨੂੰ
ਬਾਕੀ ਵੱਛੀ ਨੂੰ ਛੱਡ ਦਈਏ।
ਲਓ ਜੀ, ਤੇ ਵੀਰ ਜੀ ਰੇਟ ਰੂਟ ਦੱਸ ਦਿਓ ਹੁਣ ਆਪਣਾ ਕਲੀਅਰ।
ਰੇਟ ਵੀਰ ਜੀ ਭਾਂ 80 ਕੀਤੀ ਜਾਈਏ, 85 ਕੀਤੀ ਜਾਈਏ, 75,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
ਹਾਂਜੀ, 75,000 ਦੀ ਪਹੁੰਚ 100 ਕਿਲੋਮੀਟਰ।
ਹਾਂਜੀ, ਤੇ ਜੇ ਕਹੇ ਵੀਰ ਨੇ ਸਾਨੂੰ ਆਪ ਲਿਆਉਣਾ, 72,000 ਦੀ ਵੈੜ ਦੇ ਦਾਂਗੇ।
ਹਾਂ ਨਾ, 72,000 ਦੀ
ਹਾਂ ਨਾ, 72 ਛੋਟ ਕਰ ਦਾਂਗੇ, ਉਹ ਵੀ ਖੁਸ਼ੀ ਨਾਲ।
ਮਾਨਤਾਨ ਹੋਊ ਹਨਾ ਜੀ।
ਮਾਂ ਤਾਂ ਨਾ, ਹਾਂਜੀ, ਕੋ ਵੀਰ ਭਰਾ ਦੂਰ ਨੇੜੇ ਕੋਈ ਆਇਆ, ਮਾਣ ਤਾਣ ਕਰਾਂ ਖੁਸ਼ੀ ਨਾਲ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ।
ਹਾਂਜੀ
ਤੇ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਵੀਰ ਜੀ, ਆਪਣਾ ਪੱਟੀ ਤੋਂ ਖੇਮਕਰਨ ਰੋਡ ਘਰਿਆਲਾ ਪਿੰਡ ਆ ਜਾਂਦਾ ਜੇ।
ਹਾਂਜੀ,
ਘਰਿਆਲੇ ਤੋਂ ਕਿਸੇ ਨੇ ਪੁੱਛਿਆ ਪਿੰਡ ਠੱਠਾ, ਠੱਠੇ ਤੋਂ ਆਪਣੇ ਬੈਕਾਂ ਏ ਠੱਠੇ ਪਿੰਡ ਤੋਂ।
ਠੀਕ ਹੈ ਜੀ, ਦਿਆਲਪੁਰ ਰੋਡ ਤੇ ਬਾਈਕਾਂ ਜੀ।
ਹਾਂਜੀ ਹਾਂਜੀ, ਦਿਆਲਪੁਰ ਰੋਡ ਤੇ ਆਪਣੀਆਂ ਬੈਕਾਂ ਜੇ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਨੰਬਰ ਆਪਣਾ 62393 93687।
ਠੀਕ ਹੈ ਜੀ,
ਫਿਰ ਦੱਸ ਦਿੰਦੇ, 62393 93687।
ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਸਿਮਰਤਪਾਲ ਸਿੰਘ। ਸਤਿ ਸ੍ਰੀ ਅਕਾਲ ਜੀ। ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।